ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਤੋਂ ਆਪਾਂ ਤੁਹਾਡੇ ਲਈ ਇੱਕ ਹੋਰ ਲੀਫ ਪੈਟਰਨ ਲੈ ਕੇ ਆਏ। ਬਹੁਤ ਪਿਆਰਾ ਲੀਫ ਪੈਟਰਨ ਆ, ਤੁਸੀਂ ਆਪਣੇ ਸਵੈਟਰ, ਜੈਕਟ ਕਿਤੇ ਵੀ ਬਣਾ ਸਕਦੇ ਜੀ। ਤੁਹਾਡੇ ਅੱਗੇ ਇੱਕ ਰਿਕੁਐਸਟ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ ਆ। ਸੋਲਾਂ ਸਿਲਾਈ ਦਾ ਡਿਜ਼ਾਈਨ ਹੈਗਾ ਏ ਤੇ ਇਹ ਵਾਲੇ ਕੁੰਡਿਆਂ ਦੇ ਵਿੱਚ ਮਲਟੀਪਲ ਜਾਏਗਾ। ਮੈਂ ਤੇਈ ਕੁੰਡੇ ਪਾਏ ਹੋਏ ਆ, ਯਾਨੀ ਕਿ ਇਹਦੇ ਵਿੱਚ ਹਾਫ ਇੱਧਰ ਲੀਫ ਬਣੇਗਾ, ਹਾਫ ਇੱਧਰ, ਇੱਕ ਸੈਂਟਰ 'ਚ ਬਣੇਗਾ, ਠੀਕ ਹੈ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਉਤਾਰਾਂਗੇ, ਠੀਕ ਹੈ। ਇੱਥੇ ਆਪਾਂ ਦੋ ਦਾ ਇੱਕ ਕਰਨਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਦੋ ਦਾ ਇਹਨਾਂ ਨੂੰ ਉਤਾਰਾਂਗੇ ਤੇ ਇਹਨਾਂ ਨੂੰ ਦੋ ਦਾ ਇੱਕ ਕਰਾਂਗੇ। ਕੀ ਕਰਨਾ ਮੈਂ ਤੁਹਾਨੂੰ ਪਹਿਲਾਂ ਫਿਰ ਦੁਬਾਰਾ ਦੱਸ ਦਿੰਦੀ ਹਾਂ। ਇਸ ਤਰ੍ਹਾਂ ਪਹਿਲਾਂ ਉਤਾਰਨਾ ਹੈ, ਇਹਨਾਂ ਦੋਵਾਂ ਨੂੰ ਇਸ ਤਰ੍ਹਾਂ ਉਤਾਰਾਂਗੇ, ਵਾਪਸ ਲਵਾਂਗੇ ਤੇ ਇਹਨਾਂ ਨੂੰ ਦੋ ਦਾ ਆਪਾਂ ਇੱਕ ਕਰਨਾ ਬੈਕ ਸਾਈਡ ਤੋਂ, ਠੀਕ ਹੈ। ਤਿੰਨ ਕੁੰਡੇ ਸਿੱਧੇ ਉਣਾਂਗੇ, ਇੱਕ, ਦੋ, ਤਿੰਨ, ਠੀਕ ਹੈ। ਤਿੰਨ ਕੁੰਡੇ ਹੋਣ ਤੋਂ ਬਾਅਦ ਧਾਗਾ ਆਪਣੇ ਵੱਲ ਲਿਆਵਾਂਗੇ। ਇੱਥੇ ਆਪਾਂ ਕੁੰਡਾ ਘਟਾਇਆ ਏ, ਇੱਥੇ ਆਪਾਂ ਵਧਾਉਣਾ ਏ, ਇੱਕ ਸਿੱਧਾ ਉਣਾਂਗੇ ਇਸ ਤਰ੍ਹਾਂ, ਠੀਕ ਹੈ। ਧਾਗਾ ਫੇਰ ਆਪਣੇ ਵੱਲ ਰੱਖਾਂਗੇ, ਲਿਆਵਾਂਗੇ। ਇੱਥੇ ਧਾਗਾ ਸੀ, ਧਾਗਾ ਆਪਣੇ ਵੱਲ ਲੈ ਆਉਣਾ ਵਾ। ਤਿੰਨ ਕੁੰਡੇ ਫੇਰ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇਹ ਵਾਲੇ ਤਿੰਨ ਦਾ ਇੱਕ ਕਰਨਾ ਹੈ। ਪਹਿਲਾਂ ਆਪਾਂ ਉਤਾਰਾਂਗੇ, ਇਹ ਵਾਲੇ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਤੇ ਜਿਹੜਾ ਇਹ ਵਾਲਾ ਕੁੰਡਾ ਆਪਾਂ ਉਤਾਰਿਆ ਸੀ, ਇਹਨੂੰ ਆਪਾਂ ਵਾਪਸ ਇਹਦੇ ਉੱਪਰ ਦੀ ਐਂ ਕਰ ਦਾਂਗੇ। ਇਹ ਹੋ ਗਿਆ ਤਿੰਨ ਦਾ ਇੱਕ। ਇੱਕ ਆਪਾਂ ਇੱਧਰੋਂ ਵਧਾਇਆ ਸੀ, ਇੱਥੋਂ ਘਟਾਤਾ, ਹੁਣ ਆਪਾਂ ਅੱਗੋਂ ਵਧਾਵਾਂਗੇ। ਇੱਕ ਸਿੱਧਾ, ਦੋ ਸਿੱਧੇ, ਤਿੰਨ, ਠੀਕ ਹੈ। ਤਿੰਨ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇੱਥੇ ਆਪਾਂ ਦੋ ਕੁੰਡੇ ਵਧਾਏ ਆ, ਇੱਕ ਆਪਾਂ ਇੱਥੇ ਘਟਾ ਦਿੱਤਾ ਸੀ ਤਿੰਨ ਦਾ, ਤੇ ਇੱਕ ਆਪਾਂ ਹੁਣ ਇੱਧਰ ਘਟਾਉਣਾ ਹੈ। ਇਹ ਵਾਲੇ ਲਾਸਟ ਦੋ ਨੂੰ ਦੋ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਤੇ ਲਾਸਟ ਵਾਲਾ ਆਪਾਂ ਸਿੱਧਾ ਆਉਣਾ। ਅੱਗੇ ਆ ਗਿਆ ਆਪਾਂ ਸੈਕਿੰਡ ਰੋ ਤੇ ਦੂਸਰੀ ਸਿਲਾਈ ਤੇ ਪਹਿਲਾਂ ਉਤਾਰਾਂਗੇ ਤੇ ਬਾਕੀ ਸਾਰੀ ਸਿਲਾਈ ਉਲਟੀ ਜਾਊਗੀ।
ਸਾਰੀ ਦੀ ਸਾਰੀ ਸਿਲਾਈ ਉਲਟੀ ਜਾਊ, ਉਲਟੀ ਸਿਲਾਈ ਹਰ ਵਾਰ ਉਲਟੀ ਜਾਊਗੀ, ਠੀਕ ਹੈ। ਸਿਰਫ ਫਰੰਟ ਸਾਈਡ ਤੋਂ ਡਿਜ਼ਾਈਨ ਬਣੇਗਾ। ਜਿਸ ਤਰ੍ਹਾਂ ਮੈਂ ਬਹੁਤ ਸਾਰੇ ਡਿਜ਼ਾਈਨ ਪਾਉਂਦੀ ਹਾਂ ਜਿਹੜੇ ਦੋ ਸਾਈਡ ਤੋਂ ਬਣਦੇ ਆ, ਲੇਕਿਨ ਕੁਛ ਡਿਜ਼ਾਈਨ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਇੱਕ ਸਾਈਡ ਤੋਂ ਚੱਲਣ ਵਾਲਾ ਆਉਂਦਾ ਹੈ ਕਿ ਉਲਟੀ ਸਿਲਾਈ ਸਿਰਫ ਉਲਟੀ ਹੀ ਜਾਂਦੀ ਹੈ। ਬਹੁਤ ਸੌਖਾ ਡਿਜ਼ਾਈਨ ਆ, ਕੋਈ ਵੀ ਬਣਾ ਸਕਦਾ ਹੈ। ਅੱਗੇ ਅੱਗੇ ਆਪਾਂ ਥਰਡ ਰੋ ਤੇ ਤੀਸਰੀ ਸਿਲਾਈ ਤੇ ਸੇਮ ਜਾਊਗੀ। ਪਹਿਲਾਂ ਉਤਾਰਾਂਗੇ, ਇਹਨਾਂ ਦੋ ਨੂੰ ਇਸ ਤਰ੍ਹਾਂ ਉਤਾਰਿਆ, ਵਾਪਸ ਲਿਆ ਤੇ ਦੋ ਦਾ ਇੱਕ ਕੀਤਾ, ਠੀਕ ਹੈ। ਅੱਗੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਲਪੇ ਆਪਣੇ ਵੱਲ ਲਿਆਵਾਂਗੇ, ਇੱਕ ਸਿੱਧਾ, ਧਾਗਾ ਫਿਰ ਆਪਣੇ ਵੱਲ ਲਿਆਵਾਂਗੇ, ਤਿੰਨ ਕੁੰਡੇ ਫਿਰ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਹ ਵਾਲੇ ਤਿੰਨ ਦਾ ਆਪਾਂ ਇੱਕ ਕਰਾਂਗੇ, ਪਹਿਲਾਂ ਇਸ ਤਰ੍ਹਾਂ ਉਤਾਰਾਂਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ, ਇਸ ਤਰ੍ਹਾਂ ਇੱਥੋਂ ਉਤਾਰਾਂਗੇ, ਇਸ ਤਰ੍ਹਾਂ, ਠੀਕ ਹੈ। ਅਗੇਨ ਤਿੰਨ ਕੁੰਡੇ ਸਿੱਧੇ ਉਣਾਂਗੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਫਿਰ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਹੁਣ ਇਹਨਾਂ ਦੋ ਨੂੰ ਆਪਾਂ ਦੋ ਦਾ ਇੱਕ ਕਰ ਦਾਂਗੇ ਲਾਸਟ ਤੇ ਫਿਰ, ਠੀਕ ਹੈ। ਤੇ ਇਹ ਵਾਲਾ ਸਿੱਧਾ ਉਣਾਂਗੇ। ਉਲਟੀ ਸਿਲਾਈ ਸਾਰੀ ਸਾਰੀ ਉਲਟੀ ਜਾਊਗੀ। ਫੇਰ ਦੱਸ ਦਿੰਨੀ ਆ, ਹਰ ਵਾਰੀ ਉਲਟੀ ਸਿਲਾਈ ਜਿਹੜੀ ਉਲਟੀ ਜਾਊਗੀ, ਠੀਕ ਹੈ। ਇਸ ਤਰ੍ਹਾਂ ਉਲਟੀ ਸਿਲਾਈ ਉਲਟੀ ਜਾਊਗੀ। ਅੱਗੇ ਅੱਗੇ ਆਪਾਂ ਫਿਫਥ ਰੋ ਤੇ ਪੰਜਵੀਂ ਸਿਲਾਈ ਤੇ ਪਹਿਲਾਂ ਉਤਾਰਾਂਗੇ ਇਹਨਾਂ ਨੂੰ, ਇਸ ਤਰ੍ਹਾਂ ਦੋ ਨੂੰ ਉਤਾਰਾਂਗੇ ਤੇ ਦੋ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਆਪਣੇ ਵੱਲ ਲਿਆਵਾਂਗੇ, ਜਿਹੜੇ ਆਪਾਂ ਇੱਥੋਂ ਕੁੰਡਾ ਕਢਾਇਆ ਸੀ ਇਹ ਉਹਦਾ ਵੱਧ ਗਿਆ, ਧਾਗਾ ਆਪਣੇ ਵੱਲ ਲਿਆਵਾਂਗੇ ਤੇ ਤਿੰਨ ਸਿੱਧੇ, ਇੱਕ, ਦੋ, ਤਿੰਨ। ਇੱਥੇ ਆਪਾਂ ਵਧਾਇਆ ਸੀਗਾ, ਇੱਥੋਂ ਆਪਾਂ ਘਟਾਉਣਾ ਹੈ ਕਿਉਂਕਿ ਆਪਾਂ ਇੱਧਰੋਂ ਵੀ ਵਧਾਉਣਾ, ਇੱਧਰੋਂ ਵੀ ਵਧਾਉਣਾ ਹੈ, ਇਸ ਕਰਕੇ ਇਹਨੂੰ ਉਤਾਰਾਂਗੇ, ਇਹ ਦੋ ਦਾ ਇੱਕ ਕਰਾਂਗੇ, ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦਿਓ, ਠੀਕ ਹੈ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਫਿਰ ਆਪਣੇ ਵੱਲ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇਹ ਵਾਲੇ ਦੋ ਦਾ ਆਪਾਂ ਇੱਕ ਕਰ ਦੇਵਾਂਗੇ, ਲਾਸਟ ਵਾਲਾ ਸਿੱਧਾ। ਉਲਟੀ ਸਿਲਾਈ ਸਾਰੀ ਦੀ ਸਾਰੀ ਫਿਰ ਉਲਟੀ ਜਾਊਗੀ। ਹਰ ਵਾਰ ਦੱਸਦੀ ਹਾਂ ਥੋੜ੍ਹਾ ਥੋੜ੍ਹਾ, ਬਸ ਇਹੀ ਸਿਲਾਈ ਮੈਂ ਦੱਸਾਂਗੀ, ਬਾਅਦ ਵਿੱਚ ਨਹੀਂ ਦੱਸਾਂਗੀ। ਉਲਟੀ ਸਿਲਾਈ ਸਾਰੀ ਦੀ ਸਾਰੀ ਉਲਟੀ ਜਾਊਗੀ। ਹੁਣ ਆ ਗਿਆ ਆਪਾਂ ਸੈਵਨਥ ਰੋ, ਯਾਨੀ ਕਿ ਸੱਤਵੀਂ ਸਿਲਾਈ। ਪਹਿਲਾਂ ਉਤਾਰਾਂਗੇ ਇਹਨਾਂ ਦੋ ਨੂੰ ਇਸ ਤਰ੍ਹਾਂ ਉਤਾਰ ਕੇ ਦੋ ਦਾ ਇੱਕ ਕਰਾਂਗੇ। ਇਸ ਤਰ੍ਹਾਂ ਦੋ ਦਾ ਇੱਕ ਕਰ ਲਿਆ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਧਾਗਾ ਫੇਰ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ। ਠੀਕ ਹੈ, ਇਹਨੂੰ ਆਪਾਂ ਉਤਾਰਾਂਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ, ਇਹਨੂੰ ਆਪਾਂ ਇਹਦੇ ਉੱਪਰ ਦੀ ਉਤਾਰ ਦੇਵਾਂਗੇ। ਠੀਕ ਹੈ, ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਦੋ ਦਾ ਇੱਕ। ਉਲਟੀ ਸਿਲਾਈ ਸਾਰੀ ਦੀ ਸਾਰੀ ਉਲਟੀ ਜਾਊਗੀ। ਅੱਗੇ ਅੱਗੇ ਆਪਾਂ ਨਾਈਨਥ ਰੋ ਤੇ ਨਾਈਨਥ ਰੋ ਤੇ ਸਾਰਾ ਚੇਂਜ ਹੋ ਜਾਊਗਾ। ਪਹਿਲਾਂ ਉਤਾਰਾਂਗੇ, ਠੀਕ ਹੈ, ਇੱਕ ਕੁੰਡਾ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ ਲਿਆਵਾਂਗੇ। ਇਹ ਧਾਗਾ ਆਪਣੇ ਵੱਲ ਕਿਉਂ ਲਿਆਈਦਾ? ਕਿਉਂਕਿ ਇਸ ਤਰ੍ਹਾਂ ਕਰਕੇ ਇੱਕ ਕੁੰਡਾ ਬਣ ਜਾਂਦਾ ਇਸ ਤਰ੍ਹਾਂ। ਠੀਕ ਹੈ, ਇੱਕ ਇਸ ਤਰ੍ਹਾਂ ਉਣਾਂਗੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਤਿੰਨ ਸਿੱਧੇ, ਇੱਕ, ਦੋ, ਤਿੰਨ। ਠੀਕ ਹੈ, ਇਹਨੂੰ ਇਸ ਤਰ੍ਹਾਂ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ ਇਸ ਤਰ੍ਹਾਂ। ਠੀਕ ਹੈ, ਤਿੰਨ ਸਿੱਧੇ, ਇੱਕ, ਦੋ, ਤਿੰਨ। ਠੀਕ ਹੈ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਹਨੂੰ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ। ਇੱਥੋਂ ਇੱਕ ਆ ਘਟਾਉਣੇ ਆ, ਇਹ ਸੈਂਟਰ ਵਿੱਚੋਂ ਘਟਣੇ ਆ, ਠੀਕ ਹੈ। ਸੈਂਟਰ ਵਾਲੇ ਕੁੰਡੇ ਘਟਦੇ ਹੋਏ ਜਾਣੇ। ਇਹ ਲੀਫ ਕੁਛ ਡਿਫਰੈਂਟ ਟਾਈਪ ਬਣੂਗਾ। ਪਹਿਲਾਂ ਜਿਹੜੀ ਲੀਫ ਬਣਦੇ ਸੀ ਉਹ ਇੱਧਰੋਂ ਘਟਾਉਂਦੇ ਹੋਏ ਜਾਈਦੇ, ਲੇਕਿਨ ਇਹ ਵਾਲਾ ਲੀਫ ਜਿਹੜਾ ਇਹ ਸੈਂਟਰ ਵਿੱਚੋਂ ਘਟੂਗਾ। ਜਿਸ ਤਰ੍ਹਾਂ ਇਹ ਸੈਂਟਰ ਜਾ ਰਿਹਾ ਨਾ ਇਹਦਾ, ਇੱਥੋਂ ਘਟੂਗਾ। ਇੱਕ ਇੱਥੋਂ ਉਤਾਰਿਆ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ ਤੇ ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਕਰ ਦੇਵਾਂਗੇ, ਠੀਕ ਹੈ। ਅੱਗੇ ਇੱਕ, ਦੋ, ਤਿੰਨ ਸਿੱਧੇ ਤੇ ਆਪਾਂ ਧਾਗਾ ਆਪਣੇ ਵੱਲ ਤੇ ਲਾਸਟ ਵਾਲੇ ਦੋ ਵੀ ਸਿੱਧੇ, ਠੀਕ ਹੈ। ਇੱਥੋਂ ਆਪਾਂ ਤਿੰਨ ਘਟਾਏ ਸੀ, ਇੱਕ ਇੱਧਰੋਂ ਵਧਾਇਆ, ਇੱਕ ਇੱਧਰੋਂ ਵਧਾਇਆ, ਇੱਥੋਂ ਤਿੰਨ ਘਟਾਏ ਸੀ, ਇੱਕ ਇੱਧਰੋਂ ਵਧਾਇਆ, ਇੱਕ ਇੱਧਰੋਂ ਵਧਾਇਆ, ਠੀਕ ਹੈ। ਉਲਟੀ ਸਿਲਾਈ ਸੇਮ ਉਹੀ ਉਲਟੀ ਜਾਊਗੀ ਸਾਰੀ ਹਰੇਕ ਵਾਰੀ। ਅੱਗੇ ਅੱਗੇ ਆਪਾਂ ਇਲੈਵਨਥ ਰੋ ਤੇ ਪਹਿਲਾਂ ਉਤਾਰਾਂਗੇ, ਇੱਕ ਸਿੱਧਾ ਬੁਣਾਂਗੇ, ਧਾਗਾ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਹਨੂੰ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ, ਇਹਨੂੰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਬੰਦ ਕਰਦੇ ਹੋਏ ਜਾਣਾ, ਠੀਕ ਹੈ। ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਹਨੂੰ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਵਾਪਸ ਇਹਦੇ ਉੱਤੋਂ ਦੀ ਇਸ ਤਰ੍ਹਾਂ ਦਾ, ਠੀਕ ਹੈ। ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਦੋ ਸਿੱਧੇ, ਇੱਕ, ਦੋ, ਠੀਕ ਹੈ। ਵਲ ਪਾਉਣਾ ਜ਼ਰੂਰ ਨਾ, ਵਲ ਪਾਉਣਾ ਨਾ ਭੁੱਲਣਾ, ਵਲ ਪਾਉਣਾ ਯਾਦ ਰੱਖਣਾ। ਉਲਟੀ ਸਿਲਾਈ ਫੇਰ ਸਾਰੀ ਦੀ ਸਾਰੀ ਉਲਟੀ ਜਾਊਗੀ। ਹੁਣ ਆ ਗਿਆ ਆਪਾਂ ਥਰਟੀਨਥ ਰੋ, ਤੇਰ੍ਹਵੀਂ ਸਿਲਾਈ। ਪਹਿਲਾਂ ਉਤਾਰਾਂਗੇ, ਇੱਕ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ ਲਿਆਵਾਂਗੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਹਨੂੰ ਉਤਾਰਾਂਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ, ਇਹਨੂੰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਕਰ ਦਵਾਂਗੇ, ਠੀਕ ਹੈ। ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਇਹਨੂੰ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ ਤੇ ਇਹਨੂੰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਤਿੰਨ ਸਿੱਧੀ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਦੋ ਸਿੱਧੇ, ਉਲਟੀ ਸਿਲਾਈ ਸਾਰੀ ਦੀ ਸਾਰੀ ਉਲਟੀ ਜਾਊਗੀ। ਅੱਗੇ ਆ ਕੇ ਆਪਾਂ ਫਿਫਟੀਨਥ ਰੋ ਪੰਦਰਵੀਂ ਸਿਲਾਈ ਤੇ ਪਹਿਲਾਂ ਉਤਾਰਾਂਗੇ ਇੱਕ ਸਿੱਧਾ, ਧਾਗਾ ਆਪਣੇ ਵੱਲ, ਇਹ ਤਿੰਨ ਸਿੱਧੀ, ਇੱਕ, ਦੋ, ਤਿੰਨ, ਠੀਕ ਹੈ। ਇਹਨੂੰ ਆਪਾਂ ਉਤਾਰਾਂਗੇ, ਇਹ ਦੋ ਦਾ ਆਪਾਂ ਇੱਕ ਕਰਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਦੇ ਉੱਪਰ ਦੀ ਉਤਾਰ ਦੇਵਾਂਗੇ। ਇਹ ਲੀਫ ਬੰਦ ਹੋਣਾ ਸ਼ੁਰੂ ਹੋ ਗਿਆ, ਦੇਖ ਸਕਦੇ, ਠੀਕ ਹੈ। ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਪਹਿਲਾਂ ਉਤਾਰਾਂਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ ਤੇ ਇਹਨੂੰ ਆਪਾਂ ਇਹਦੇ ਉੱਪਰ ਦੀ ਉਤਾਰ ਦੇਵਾਂਗੇ, ਠੀਕ ਹੈ। ਤਿੰਨ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਲਾਸਟ ਵਾਲੇ ਦੋ ਸਿੱਧੇ, ਠੀਕ ਹੈ। ਇਹ ਮੇਰਾ ਸੋਲਾਂ ਡਿਜ਼ਾਈਨ ਪੰਦਰਵੀਂ ਸਿਲਾਈ ਆ, ਸੋਲ੍ਹਵੀਂ ਸਿਲਾਈ ਉਲਟੀ ਚੜਾ ਕੇ ਫਿਰ ਤੁਹਾਨੂੰ ਦਿਖਾਉਣੀ ਆ। ਸੋਲ੍ਹਵੀਂ ਸਿਲਾਈ ਉਲਟੀ ਆ, ਇਹ ਸਾਰੀ ਦੀ ਸਾਰੀ ਉਲਟੀ ਜਾਊਗੀ, ਠੀਕ ਹੈ। ਸਿਲਾਈ ਚੜਾਉਂਦੇ ਚੜਾਉਂਦੇ ਆਪਾਂ, ਸੌਰੀ ਕੁੰਡਾ ਨਿਕਲ ਗਿਆ। ਇਹ ਉਲਟੀ ਸਿਲਾਈ ਸਾਰੀ ਦੀ ਸਾਰੀ ਉਹ ਉਲਟੀ ਜਾਊਗੀ ਹਰੇਕ ਵਾਰੀ। ਡਿਜ਼ਾਈਨ ਦਾ ਸਭ ਤੋਂ ਵੱਡਾ ਬੈਨੀਫਿਟ ਮੈਨੂੰ ਤਾਂ ਇਹੀ ਲੱਗਦਾ ਕਿ ਉਲਟੀ ਸਿਲਾਈ ਉਲਟੀ ਜਾ ਰਹੀ ਹੈ। ਉਲਟੀ ਸਿਲਾਈ ਤੋਂ ਵਾਰ-ਵਾਰ ਧਾਗਾ ਅੱਗੇ ਪਿੱਛੇ ਅੱਗੇ ਪਿੱਛੇ ਨਹੀਂ ਕਰਨਾ ਪੈਂਦਾ। ਧਾਗਾ ਲਪੇਟਣ ਦਾ ਮਤਲਬ ਹੁੰਦਾ ਧਾਗਾ ਲਪੇ ਧਾਗਾ ਆਪਣੇ ਵੱਲ ਕਰਕੇ ਲਪੇਟ ਕੇ ਇਸ ਤਰ੍ਹਾਂ, ਇਹ ਜਿਹੜੇ ਧਾਗਾ ਲਪੇਟ ਕੇ ਇਸ ਤਰ੍ਹਾਂ ਦਾ ਬਣ ਜਾਂਦਾ ਹੈ, ਠੀਕ ਹੈ। ਇੱਕ ਧਾਗਾ ਇਸ ਤਰ੍ਹਾਂ ਲਪੇਟੀ ਦਾ, ਉਹ ਜਿਹੜਾ ਪੈਂਦਾ ਹੈ ਨਾ, ਉਹ ਮੈਂ ਕਈ ਵੀਡੀਓ ਦੇ ਵਿੱਚ ਦੱਸਿਆ ਹੈ ਵੀ ਇਸ ਤਰ੍ਹਾਂ ਵੀ ਧਾਗਾ ਲਪੇਟ ਲਈਦਾ ਹੈ, ਬਟ ਉਹ ਥੋੜ੍ਹਾ ਧਾਗਾ ਬਾਅਦ ਵਿੱਚ ਉਲਟੀ ਸਾਈਡ ਤੋਂ ਉਨਾ ਥੋੜ੍ਹਾ ਵੱਡਾ ਸਾਰਾ ਹੋ ਜਾਂਦਾ ਧਾਗਾ, ਉਨਾ ਥੋੜ੍ਹਾ ਔਖਾ ਹੋ ਜਾਂਦਾ, ਠੀਕ ਹੈ। ਇਹ ਵਾਲਾ ਧਾਗਾ ਸਿੰਪਲ ਲਪੇਟਿਆ ਹੋਇਆ ਉਨਾ ਸੌਖਾ, ਆਪਣੇ ਵੱਲ ਕਰਕੇ ਉਣਾਂਗੇ ਸਿੱਧੀ ਸਿਲਾਈ।
ਇਹ ਆਪਣਾ ਸੋਲਾਂ ਸਿਲਾਈ ਦਾ ਡਿਜ਼ਾਈਨ ਪੂਰਾ ਹੋ ਗਿਆ। ਇਹ ਲੀਫ ਜਿਹੜਾ ਬੰਦ ਹੋ ਗਿਆ, ਵੇਖੋ, ਦੇਖ ਸਕਦੇ ਤੁਸੀਂ ਕਿੰਨਾ ਪਿਆਰਾ ਬਣਿਆ ਲੀਫ। ਤੇ ਸਤਾਰ੍ਹਵੀਂ ਸਿਲਾਈ 'ਚ ਇੱਕ ਤੁਹਾਨੂੰ ਮੈਂ ਫਿਰ ਦੱਸ ਦਿੰਦੀ ਹਾਂ, ਇਹ ਫਸਟ ਤੋਂ ਸਟਾਰਟ ਹੋ ਗਈ, ਠੀਕ ਹੈ। ਪਹਿਲਾਂ ਉਤਾਰਾਂਗੇ ਤਿੰਨ ਕੁੰਡੇ ਸਿੱਧੇ, ਇਹਨਾਂ ਦੋ ਨੂੰ ਆਪਾਂ ਇਸ ਤਰ੍ਹਾਂ ਦੋ ਦਾ ਇੱਕ ਕਰਾਂਗੇ, ਇਸ ਤਰ੍ਹਾਂ ਦੋ ਦਾ ਇੱਕ, ਇਸ ਤਰ੍ਹਾਂ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਫਿਰ ਇੱਕ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇਹ ਜਿਹੜੀ ਸੈਂਟਰ 'ਚ ਜਾ ਰਹੀ ਆ, ਇਹਦੇ ਦੋ ਸਾਈਡਾਂ ਤੋਂ ਜਿਹੜੇ ਕੁੰਡੇ ਆ, ਇਹ ਦੋ ਸਾਈਡ ਵਾਲੇ, ਇਹਨੂੰ ਇਸ ਤਰ੍ਹਾਂ ਉਤਾਰਾਂਗੇ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ। ਬਸ ਇਹੀ ਜਿਹੜੀਆਂ ਸੋਲਾਂ ਸਿਲਾਈ ਰਿਪੀਟ ਕਰਦੇ ਹੋਏ ਤੁਸੀਂ ਜਾਣਾ ਹੈ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਤੁਹਾਡਾ ਬਣਨਾ ਸ਼ੁਰੂ ਹੋ ਜਾਏਗਾ, ਠੀਕ ਹੈ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਆਪਣੇ ਵੱਲ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਹ ਲਾਸਟ ਵਾਲੇ ਦੋ ਦਾ ਇੱਕ, ਇਹ ਫਸਟ ਰੋ ਤੋਂ ਸਟਾਰਟ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਦਾ ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਬਣਦਾ ਹੈ, ਤੁਸੀਂ ਵੀ ਟਰਾਈ ਕਰਨਾ। ਥੰਬਨੇਲ ਤੇ ਥੋੜ੍ਹੀ ਮੈਂ ਇਹਦੀ ਵੱਡੀ ਪਿਕ ਲਾ ਦੂੰਗੀ, ਜਿਹਦੇ ਵਿੱਚ ਇੱਕ ਡਿਜ਼ਾਈਨ ਉੱਪਰ ਇਹਦੇ ਨਾਲ ਦਾ ਸੇਮ ਉੱਪਰ ਲੀਫ ਬਣਨਗੇ, ਠੀਕ ਹੈ। ਚਲੋ ਜੀ, ਮਿਲਦੇ ਇੱਕ ਨਵੀਂ ਤੇ ਇੰਟਰਸਟਿੰਗ ਵੀਡੀਓ ਨਾਲ। ਦੱਸਣਾ ਕਿਸ ਤਰ੍ਹਾਂ ਦੀ ਲੱਗੀ ਆ ਵੀਡੀਓ, ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਨਹੀਂ ਕਰਦੇ ਤੁਸੀਂ ਮੇਰੀ ਵੀਡੀਓ ਤੇ, ਠੀਕ ਹੈ। ਕਮੈਂਟ ਕਰੋਗੇ ਤਾਂ ਹੀ ਮੈਨੂੰ ਪਤਾ ਲੱਗੇਗਾ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਕਿ ਨਹੀਂ ਆਉਂਦੀਆਂ, ਕਿਸ ਤਰ੍ਹਾਂ ਦੀਆਂ ਲੱਗਦੀਆਂ। ਅਗਰ ਕੁਛ ਕਮੀਆਂ ਹੈ ਤਾਂ ਉਹ ਵੀ ਦੱਸ ਸਕਦੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ ਸਮਝਾ ਦੇਵਾਂਗੀ। ਕੋਸ਼ਿਸ਼ ਕਰਾਂਗੀ ਸੇਮ ਡਿਜ਼ਾਈਨ ਨੂੰ ਫਿਰ ਤੋਂ ਦੁਬਾਰਾ ਸਮਝਾਉਣ ਦੀ ਕੀ ਕੀਤਾ ਹੈ, ਠੀਕ ਹੈ। ਚਲੋ ਜੀ, ਮਿਲਦੇ ਨਵੇਂ ਤੇ ਇੰਟਰਸਟਿੰਗ ਵੀਡੀਓ ਦੇ ਨਾਲ। ਤਦ bye bye bye, take care, ਨਵੇਂ ਤੇ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ।